KanwarYatra ਇਸ ਵਾਰ ਫਿਰ ਸ਼ਰਮਨਾਕ ਗੁੰਡਾਗਰਦੀ ਅਤੇ ਮੁਸਲਮਾਨਾਂ ਤੇ ਅਤਿਆਚਾਰ ਦੀਆਂ ਘਟਨਾਵਾਂ ਦੇ ਨਾਲ ਬਦਨਾਮ ਹੋ ਰਹੀ ਹੈ। ਇਸ ਵਾਰ ਫਿਰ Muzaffarnagar ਅਤੇ Haridwar ਦੇ ਕਈ ਇਲਾਕਿਆਂ ਦੇ ਵਿੱਚ ਕਾਂਵੜੀਆਂ ਨੇ ਨਾ ਸਿਰਫ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਇਆ, ਸਗੋਂ ਧਰਮ ਦੀ ਜਾਂਚ ਦੇ ਨਾਂ ਤੇ ਅਸ਼ਲੀਲਤਾ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਇਹਨਾਂ ਘਟਨਾਵਾਂ ਨੇ ਸਮਾਜ ਵਿੱਚ ਸਦਭਾਵਨਾ ਅਤੇ ਧਰਮ ਦੀ ਸੱਚੀ ਭਾਵਨਾ ਨੂੰ ਤਾਰ-ਤਾਰ ਕਰ ਦਿੱਤਾ ਹੈ। ਇਸ ਬਾਰੇ ਅਸੀਂ ਤੁਹਾਨੂੰ ਵਿਸਤਾਰ ਦੇ ਨਾਲ ਜਾਣਕਾਰੀ ਦੇਵਾਂਗੇ। ਜੇਕਰ ਅਜੇ ਤੱਕ ਤੁਸੀਂ ਵੰਗਾਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ। Muzaffarnagar ਦੇ ਖਟੌਲੀ ਅਤੇ ਸਿਵਲ ਲਾਈਨਸ ਨੂੰ ਕਾਂਵੜੀ ਅਖਵਾਉਣ ਵਾਲਿਆਂ ਨੇ ਮੁਸਲਮਾਨਾਂ ਨੂੰ ਧਰਮ ਦੇ ਨਾਂ ਤੇ ਨਿਸ਼ਾਨਾ ਬਣਾਇਆ। ਰਿਪੋਰਟਾਂ ਦੇ ਮੁਤਾਬਿਕ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਖੁਦ ਕਾਂਵੜੀਆਂ ਵੱਲੋਂ ਕਈ ਮੁਸਲਮਾਨ ਦੁਕਾਨਦਾਰਾਂ ਅਤੇ ਰਾਹਗੀਰਾਂ ਦੇ ਸ਼ਨਾਖਤੀ ਪੱਤਰ ਚੈੱਕ ਕਰਕੇ ਇਹ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਉਹ ਮੁਸਲਮਾਨ ਹਨ ਜਾਂ ਫਿਰ ਹਿੰਦੂ। ਇੱਕ ਥਾਂ ਤੇ ਜਾਂਚ ਕਰਨ ਲਈ ਇੱਕ ਨੌਜਵਾਨ ਦੀ ਪੈਂਟ ਉਤਰਵਾਉਣ ਦਾ ਮਾਮਲਾ ਵੀ ਸਾਹਮਣੇ ਆਇਆ ਸੀ। ਰਾਹ ਜਾਂਦਿਆਂ ਕਿਸੇ ਦਾ ਵੀ ਮੋਟਰਸਾਈਕਲ ਜਾਂ ਕਿਸੇ ਦੀ ਗੱਡੀ ਥੋੜ੍ਹੀ ਵੀ ਨਾਲ ਖਹਿ ਗਈ ਤਾਂ ਕਾਰਾਂ ਅਤੇ ਮੋਟਰਸਾਈਕਲ ਭੰਨ ਦਿੱਤੇ ਗਏ। ਪੁਲਿਸ ਤਾਂ ਮੂਕ ਦਰਸ਼ਕ ਬਣ ਕੇ ਇਹ ਸਾਰਾ ਕੁਝ ਦੇਖਦੀ ਰਹੀ। ਅਸਲ ਵਿੱਚ ਭਾਰਤ ਦੇ ਵਿੱਚ ਅੱਜਕੱਲ੍ਹ ਬਹੁ ਗਿਣਤੀ ਦੇ ਨਾਲ ਸੰਬੰਧ ਰੱਖਣ ਵਾਲੀਆਂ ਜਥੇਬੰਦੀਆਂ ਦੇ ਵੱਲੋਂ ਆਪਣੇ ਧਾਰਮਿਕ ਦਿਨ ਦਿਹਾੜੇ ਵੀ ਦੂਜਿਆਂ ਉੱਤੇ ਹਮਲਾ ਕਰਕੇ ਹੀ ਮਨਾਏ ਜਾਂਦੇ ਹਨ। ਇਸੇ ਲਈ ਕਾਂਵੜੀਆਂ ਵੱਲੋਂ ਰਾਹ ਜਾਂਦੇ ਲੋਕਾਂ ਦੇ ਨਾਲ ਕੀਤੀ ਜਾਂਦੀ ਗੁੰਡਾਗਰਦੀ ਤੇ ਹੁਣ ਤੱਕ ਪੁਲਿਸ ਨੇ ਕਦੇ ਕਿਸੇ ਵਿਰੁੱਧ ਕਾਰਵਾਈ ਨਹੀਂ ਕੀਤੀ। ਐਕਸ ਤੇ ਵਾਇਰਲ ਵੀਡੀਓਜ਼ ਦੇ ਵਿੱਚ ਦਿਖਾਇਆ ਗਿਆ ਹੈ ਕਿ ਕਾਂਵੜੀਆਂ ਨੇ ਇੱਕ ਈ-ਰਿਕਸ਼ਾ ਡਰਾਈਵਰ ਨੂੰ ਸਿਰਫ ਇਸ ਲਈ ਕੁੱਟਿਆ ਕਿਉਂਕਿ ਉਸ ਦਾ ਵਾਹਨ ਕਾਵੜ ਨੂੰ ਛੂਹ ਗਿਆ ਸੀ। Muzaffarnagar ਦੇ ਵਿੱਚ ਕਾਂਵੜ ਮਾਰਗ ਤੇ ਮੁਸਲਮਾਨਾਂ ਦੇ ਮਾਲਕੀ ਵਾਲੇ ਢਾਬਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਘਟਨਾ ਦੇ ਵਿੱਚ ਇੱਕ ਢਾਬੇ ਤੇ ਤੋੜਫੋੜ ਕੀਤੀ ਗਈ ਕਿਉਂਕਿ ਉੱਥੇ ਪਿਆਜ਼ ਅਤੇ ਲਸਣ ਵਾਲਾ ਭੋਜਨ ਪਰੋਸਿਆ ਜਾ ਰਿਹਾ ਸੀ। ਹਿੰਦੂ ਮਾਲਕਾਂ ਦੇ ਢਾਬਿਆਂ ਤੇ ਵੀ ਹਮਲੇ ਹੋਏ ਜਿੱਥੇ ਮੁਸਲਮਾਨ ਕਰਮਚਾਰੀ ਕੰਮ ਕਰਦੇ ਸਨ। ਇਹਨਾਂ ਹਮਲਿਆਂ ਨੇ ਨਾ ਸਿਰਫ ਮੁਸਲਮਾਨਾਂ ਸਗੋਂ ਹਿੰਦੂ ਕਰਮਚਾਰੀਆਂ ਦੀ ਰੋਜ਼ੀ ਰੋਟੀ ਵੀ ਖੋਹ ਲਈ। ਇੱਕ ਢਾਬਾ ਮਾਲਕ ਗੁਲਸ਼ਾਦ ਖਾਨ ਨੇ ਦੱਸਿਆ ਕਿ ਉਸ ਦੇ ਅਠਾਰਾਂ ਕਰਮਚਾਰੀਆਂ ਦੇ ਵਿੱਚੋਂ ਸਤਾਰਾਂ ਕਰਮਚਾਰੀ ਹਿੰਦੂ ਹਨ, ਪਰ ਫਿਰ ਵੀ ਉਸ ਦੇ ਢਾਬੇ ਨੂੰ ਬੰਦ ਕਰਨ ਲਈ ਮਜਬੂਰ ਕੀਤਾ ਗਿਆ, ਜਿਸ ਦੇ ਨਾਲ ਸਾਰੇ ਕਰਮਚਾਰੀਆਂ ਦੀ ਰੋਜ਼ੀ ਮੁਸੀਬਤ ਵਿੱਚ ਪੈ ਗਈ। ਕਾਂਵੜੀਆਂ ਦਾ ਦੋਗਲਾਪਨ ਇਸ ਗੱਲ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਉਹ ਆਪਣੇ ਸਿਗਰਟ ਪੀਣ ਨੂੰ ਧਰਮ ਦੇ ਵਿਰੁੱਧ ਨਹੀਂ ਮੰਨਦੇ, ਪਰ ਜੇਕਰ ਸਿਗਰਟ ਵੇਚਣ ਵਾਲਾ ਕੋਈ ਮੁਸਲਮਾਨ ਨਿਕਲ ਆਵੇ ਤਾਂ ਇਹਨਾਂ ਦਾ ਧਰਮ ਭ੍ਰਿਸ਼ਟ ਹੋ ਜਾਂਦਾ ਹੈ। ਇਹ ਕਿਸ ਤਰ੍ਹਾਂ ਦੀ ਧਾਰਮਿਕਤਾ ਹੈ ਜੋ ਕਿ ਹਿੰਸਾ, ਨਫ਼ਰਤ ਅਤੇ ਅਤਿਆਚਾਰ ਨੂੰ ਜਾਇਜ਼ ਠਹਿਰਾਉਂਦੀ ਹੈ? ਬਾਬਾ ਯਸ਼ਵੀਰ ਮਹਾਰਾਜ ਸੁਖਵਾਉਣ ਵਾਲੇ ਇੱਕ ਸ਼ਖਸ ਅਤੇ ਉਸ ਵਰਗੇ ਹੋਰ ਲੋਕਾਂ ਨੇ ਮੁਸਲਮਾਨ ਢਾਬਾ ਮਾਲਕਾਂ ਦੀ ਪਛਾਣ ਕਰਨ ਦੀ ਮੁਹਿੰਮ ਚਲਾ ਕੇ ਸਮਾਜ ਦੇ ਵਿੱਚ ਨਫ਼ਰਤ ਦੀ ਅੱਗ ਨੂੰ ਹੋਰ ਭੜਕਾਇਆ। ਕਾਂਵੜੀਆਂ ਦੀ ਇਹ ਗੁੰਡਾਗਰਦੀ ਅਤੇ ਮੁਸਲਮਾਨਾਂ ਤੇ ਅਤਿਆਚਾਰ ਨਾ ਤਾਂ ਸਿਰਫ ਧਰਮ ਦੀ ਬੇਅਦਬੀ ਹੈ, ਸਗੋਂ ਮਨੁੱਖਤਾ ਤੇ ਕਲੰਕ ਵੀ ਹੈ। ਧਰਮ ਦੀ ਜਾਂਚ ਲਈ ਕਿਸੇ ਦੀ ਪੈਂਟ ਉਤਾਰਨਾ।
छोड़ दे, छोड़ दे, छोड़ दे।
With the
क्या हुआ? अभी हिंदू संगठन के लोग आए थे यहाँ।
अभी ना मैंने पेट तारी, पहले आधार कार्ड चेक करा, आधार चार्ट कार्ड है नहीं खोएगा। और क्या नाम मुझे नंगा करने को नंगा करने को थे ये लोग।
ਉਸ ਨੂੰ ਕੁੱਟਣਾ ਅਤੇ ਢਾਬਿਆਂ ਨੂੰ ਤਬਾਹ ਕਰਨਾ ਕਿਸੇ ਵੀ ਸੱਭਿਅਕ ਸਮਾਜ ਦੇ ਵਿੱਚ ਪ੍ਰਵਾਨ ਨਹੀਂ ਕੀਤੀਆਂ ਜਾ ਸਕਦੀਆਂ। ਇਹਨਾਂ ਹਰਕਤਾਂ ਨੂੰ ਜਾਇਜ਼ ਠਹਿਰਾਉਣ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਅਜਿਹੇ ਅਪਰਾਧੀਆਂ ਦੇ ਵਿਰੁੱਧ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਸਮਾਜ ਨੂੰ ਇਹ ਸੁਨੇਹਾ ਦੇਣਾ ਚਾਹੀਦਾ ਹੈ ਕਿ ਨਫ਼ਰਤ ਅਤੇ ਹਿੰਸਾ ਦੀ ਕੋਈ ਥਾਂ ਨਹੀਂ ਹੈ। ਅਸੀਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਤੇ ਹਰ ਤਰ੍ਹਾਂ ਦੀ ਹਿੰਸਾ ਅਤੇ ਨਫ਼ਰਤ ਦੀ ਸਖਤ ਨਿੰਦਾ ਕਰਦੇ ਹਾਂ।